ਜਿਹੜੇ ਜਿਹੜੇ ਬੱਚੇ ਆਪਣੇ ਮਾਂ-ਬਾਪ ਦੇ ਕੋਲੋਂ ਆਹ ਚੀਜ਼ ਲੁਕਾ ਕੇ ਰੱਖਦੇ ਨੇ, ਉਹ ਜ਼ਿੰਦਗੀ 'ਚ ਬਹੁਤ ਦੁਖੀ ਹੁੰਦੇ ਨੇ। ਉਹਨਾਂ ਦੀ ਜ਼ਿੰਦਗੀ 'ਚ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਤੇ ਬਹੁਤ ਵੱਡੀ ਖੜਾਓ ਜਿਹੜੀ ਆ ਜਾਂਦੀ ਆ। ਫਿਰ ਉਹ ਜ਼ਿੰਦਗੀ 'ਚੋਂ ਕਈ ਵਾਰਾਂ ਉਹਨਾਂ ਦੀ 'ਚ ਗਰੀਬੀ ਤੇ ਭੁੱਖਮਰੀ ਹੀ ਸਾਰੀ ਉਮਰ ਨੱਚਦੀ ਆ। ਉਹ ਕਿਹੜੀ ਚੀਜ਼ ਹੈ ਜਿਹੜੀ ਆਪਣੇ ਮਾਂ-ਬਾਪ ਤੋਂ, ਆਪਣਿਆਂ ਤੋਂ ਕਦੀ ਲੁਕਾ ਕੇ ਨਹੀਂ ਰੱਖਣੀ ਚਾਹੀਦੀ? ਤੁਸੀਂ ਦੇਖਿਆ ਹੋਣਾ ਕਈ ਵਾਰਾਂ ਜਦੋਂ ਬੱਚੇ ਸਕੂਲ ਪੜ੍ਹਦੇ ਨੇ, ਖਾਸ ਕਰਕੇ 10 ਸਾਲ ਤੋਂ ਲੈ ਕੇ 14-15 ਸਾਲ ਦੀ ਉਮਰ ਤੱਕ, ਜਾਂ ਮੰਨ ਲਓ ਇੱਕ ਅੱਧਾ ਸਾਲ ਵੱਡਾ ਲਾ ਲਓ, ਤਾਂ ਉਦੋਂ ਕੀ ਕਰਦੇ ਨੇ, ਉਹਨਾਂ ਦੀ ਵੱਖ-ਵੱਖ ਮੁੰਡਿਆਂ ਨਾਲ, ਬੱਚਿਆਂ ਨਾਲ ਦੋਸਤੀ ਪੈ ਜਾਂਦੀ ਆ। ਉਹ ਬੱਚੇ ਕਈ ਤਾਂ ਬੜੇ ਸ਼ੈਤਾਨ ਹੁੰਦੇ ਨੇ ਤੇ ਕਈ ਬੜੇ ਵਧੀਆ ਕਿਰਦਾਰ ਦੇ ਹੁੰਦੇ ਨੇ। ਤੇ ਜਿਹੜੇ ਸ਼ੈਤਾਨ ਲੋਕ ਹੁੰਦੇ ਨੇ ਬੱਚੇ, ਉਹ ਛੋਟੇ ਦੂਜਿਆਂ ਭੋਲਿਆਂ ਬੱਚਿਆਂ ਨੂੰ ਇਸ ਤਰ੍ਹਾਂ ਦਾ ਵਿਹਾਰ ਕਰਦੇ ਨੇ, ਕਿਉਂਕਿ ਉਹ ਆਪਣੇ ਪਰਿਵਾਰਾਂ ਦੇ ਵਿੱਚ ਆਪਣੀ ਉਮਰ ਦੇ ਨਾਲੋਂ ਬਹੁਤ ਵੱਡੇ ਹੁੰਦੇ ਨੇ। ਕਿਉਂਕਿ ਕਈ ਬੰਦੇ ਇੰਨੇ, ਜਿੱਦਾਂ ਆਪਾਂ ਕਹਿੰਦੇ ਕਈ ਬੰਦੇ ਬੜੇ ਸਾਊ, ਬੜੇ ਚੰਗੇ ਹੁੰਦੇ ਨੇ, ਤਾਂ ਆਪਾਂ ਕਈ ਕਹਿ ਦਿੰਦੇ ਕਈ ਬੰਦੇ ਬੜੇ ਗੰਦੇ ਤੇ ਬੜੇ ਕੁੱਤੇ ਬੰਦੇ ਹੁੰਦੇ ਨੇ, ਬੜੇ ਨੀਵੇਂ ਕਿਰਦਾਰ ਦੇ ਬੰਦੇ ਹੁੰਦੇ ਨੇ। ਬੰਦੇ ਤੋਂ ਭਾਵ ਮਨੁੱਖ ਕੋਈ ਵੀ ਹੋ ਸਕਦਾ। ਤੇ ਜਦੋਂ ਉਹਨਾਂ ਦੇ ਅਗਾੜੀ ਬੱਚੇ ਹੁੰਦੇ ਨੇ, ਉਹ ਵੀ ਉਵੇਂ ਦੇ ਹੀ ਕਿਰਦਾਰ ਦੇ ਹੁੰਦੇ ਨੇ, ਤੇ ਹੁੰਦੇ ਤੇ ਉਹ ਵੀ ਬੱਚੇ ਹੀ ਉਮਰ ਦੇ ਮੁਤਾਬਕ। ਜਦੋਂ ਉਹ ਸਕੂਲਾਂ 'ਚ ਪੜ੍ਹਦੇ ਨੇ, ਫਿਰ ਕਈ ਵਾਰਾਂ ਚੰਗਿਆਂ ਬੱਚਿਆਂ ਨੂੰ ਗਲਤ ਗਾਈਡ ਕਰਨ ਲੱਗ ਪੈਂਦੇ ਨੇ, ਜਿਵੇਂ ਉਹਨਾਂ ਨੂੰ ਕਿਸੇ ਗੱਲ 'ਤੇ ਭੜਕਾਉਣਾ, ਪੁੱਠੀਆਂ ਗੱਲਾਂ ਦੀ ਸਲਾਹ ਦੇਣੀ, ਪੁੱਠੇ ਵਿਚਾਰ ਦੇਣੇ, ਪੁੱਠੇ ਪੁੱਠੇ ਤਰ੍ਹਾਂ ਦੇ ਉਹਨਾਂ ਨੂੰ ਟਰੀਟਮੈਂਟ ਕਰਦੇ ਰਹਿਣਾ ਹੌਲੀ ਹੌਲੀ। ਤਾਂ ਕਈ ਵਾਰਾਂ ਉਹ ਬੱਚੇ ਜਿਹੜੇ ਨੇ ਆਪਣੇ ਮਾਪਿਆਂ ਤੋਂ ਗੱਲਾਂ ਲੁਕਾਉਣ ਲੱਗ ਪੈਂਦੇ ਨੇ। ਜਦੋਂ ਕੋਈ ਬੱਚਾ ਆਪਣੇ ਮਾਪਿਆਂ ਤੋਂ ਗੱਲਾਂ ਲੁਕਾਉਣ ਲੱਗ ਪਵੇ ਬਾਹਰ ਦੀਆਂ, ਤਾਂ ਸਮਝ ਲਓ ਕਿ ਉਹ ਬੱਚਾ ਬਾਹਰ ਦੀਆਂ ਗੱਲਾਂ ਨਹੀਂ ਲੁਕਾ ਰਿਹਾ, ਉਹ ਆਪਣੀ ਜ਼ਿੰਦਗੀ ਦੀ ਰੋਸ਼ਨੀ ਨੂੰ, ਜਿਹਦੇ 'ਚ ਉਹਨੇ ਵਧਣਾ, ਉਹਨੂੰ ਹੌਲੀ ਹੌਲੀ ਘੱਟ ਕਰਦਾ ਜਾ ਰਿਹਾ। ਕਹਿਣ ਤੋਂ ਭਾਵ ਕਿ ਆਪਣੇ ਲਈ ਇੱਕ ਹਨੇਰੀ ਜੇਲ੍ਹ ਪੈਦਾ ਕਰਦਾ ਜਾ ਰਿਹਾ। ਤੁਸੀਂ ਇੱਥੋਂ ਤੱਕ ਹੀ ਵੇਖਿਆ ਹੋਣਾ ਕਿ ਕਈ ਬੱਚੇ ਜਿਹੜੇ ਨੇ ਇਹੋ ਜਿਹੇ ਲੋਕਾਂ ਦੀ ਰੇਂਜ 'ਚ ਆ ਜਾਂਦੇ ਨੇ ਕਿ ਉਹ ਨਸ਼ੇ ਕਰਨ ਲੱਗ ਪੈਂਦੇ ਨੇ, ਭੈੜੇ ਕੰਮ ਕਰਨ ਲੱਗ ਪੈਂਦੇ ਨੇ, ਬੁਰੀਆਂ ਆਦਤਾਂ ਦੇ ਸ਼ਿਕਾਰ ਹੋ ਜਾਂਦੇ ਨੇ, ਜਾਂ ਉਹਨਾਂ ਦੇ ਕੋਲੋਂ ਇਹੋ ਇਹੋ ਜਿਹੇ ਕੰਮ ਕਰਵਾ ਦਿੰਦੇ ਨੇ ਕਿ ਉਹ ਬੱਚੇ ਫਸ ਜਾਂਦੇ ਨੇ। ਕਈ ਵਾਰਾਂ ਤਾਂ ਬੱਚਿਆਂ ਨੂੰ ਘਰ 'ਚ ਹੀ ਚੋਰੀ ਕਰਨ ਦੀ ਆਦਤ ਪਵਾ ਦਿੰਦੇ ਨੇ, ਤੇ ਉਹ ਜਦੋਂ ਬੱਚੇ ਘਰ 'ਚੋਂ ਚੋਰੀ ਕਰਨ ਲੱਗ ਪੈਂਦੇ ਨੇ, ਫਿਰ ਸਹਿਜੇ ਸਹਿਜੇ ਉਹ ਵੱਡੇ ਚੋਰ ਤੱਕ ਵੀ ਬਣਨ ਦੀ ਸੰਭਾਵਨਾ ਹੋ ਜਾਂਦੀ। ਇਸ ਕਰਕੇ ਜੇਕਰ ਕੋਈ ਬੱਚਿਆਂ ਨੂੰ ਬਾਹਰੋਂ ਗਲਤ ਸਲਾਹ ਦੇਵੇ, ਕਿਉਂਕਿ ਹਰ ਬੰਦੇ ਦਾ ਆਪਣੇ ਪਰਿਵਾਰ ਦਾ ਇੱਕ ਲੈਵਲ ਆ, ਕਿਰਦਾਰ ਆ, ਇੱਕ ਆਪਣਾ ਰੁਤਬਾ ਹੈ, ਹਰ ਪਰਿਵਾਰ ਦਾ ਚੰਗਾ ਰੁਤਬਾ ਆ। ਤੇ ਜਦੋਂ ਉਹ ਬੱਚਾ, ਕਿਉਂਕਿ ਕਈ ਵਾਰ ਮਾਪੇ ਬੱਚਿਆਂ 'ਤੇ ਸ਼ੱਕ ਹੀ ਨਹੀਂ ਕਰਦੇ, ਬੱਚਿਆਂ ਨੂੰ ਹੁੰਦਾ ਕਿ ਚੱਲ ਮਾਪੇ ਕਹਿੰਦੇ ਅੱਗੇ ਡਿੱਗ ਪਏ ਹੋਣਗੇ ਪੈਸੇ, ਕਿਤੇ ਵਰਤੇ ਗਏ ਹੋਣਗੇ, ਜਾਂ ਆਹ ਹੋ ਗਿਆ ਜਾਂ ਉਹ ਹੋ ਗਿਆ, ਬੱਚਾ ਜਾਣ ਕੇ ਹੀ ਮਤਲਬ ਕਈ ਮਸਲੇ ਹੋ ਜਾਂਦੇ ਨੇ। ਤੇ ਜਦੋਂ ਬੱਚਾ ਇੰਜ ਕਰਨ ਲੱਗ ਪੈਂਦਾ ਤੇ ਫਿਰ ਬੱਚਾ ਹੌਲੀ ਹੌਲੀ ਬਹੁਤ ਵਿਗੜ ਜਾਂਦਾ। ਤੇ ਬੱਚੇ ਨੂੰ ਚਾਹੀਦਾ ਕਿ ਮੈਂ ਆਪਣੇ ਮਾਂ ਪਿਓ ਨੂੰ ਸੱਚੀ ਗੱਲ ਦੱਸਾਂ ਕਿ ਮੇਰੇ ਦੋਸਤ ਮੈਨੂੰ ਇਹ ਸਲਾਹਾਂ ਦਿੰਦੇ ਨੇ, ਤਾਂ ਕਿ ਮਾਂ ਬਾਪ ਉਸ ਮਸਲੇ ਦਾ ਹੱਲ ਕੱਢ ਸਕਣ। ਮਾਂ ਬਾਪ ਹੀ ਬੱਚਿਆਂ ਦਾ ਅਸਲ ਗੁਰੂ ਹੁੰਦਾ। ਬੇਸ਼ੱਕ ਸਕੂਲ ਜਿਹੜੇ ਹੁੰਦੇ ਨੇ ਉਹ ਪੜ੍ਹਾਈ ਦਾ ਇੱਕ ਕੇਂਦਰ ਨੇ, ਉਹ ਵੀ ਸਤਿਕਾਰਯੋਗ ਨੇ, ਲੇਕਿਨ ਜੇ ਸਭ ਤੋਂ ਵੱਡਾ ਗੁਰੂ ਵੇਖਣਾ ਹੋਵੇ ਤੇ ਮਾਂ ਬਾਪ ਹੀ ਹੁੰਦਾ ਬੱਚੇ ਦਾ, ਜਿਨ੍ਹਾਂ ਨੇ ਉਹਦੇ ਹਰ ਮਸਲੇ ਦਾ ਹੱਲ ਕਰਨਾ ਹੁੰਦਾ। ਬਾਕੀ ਵੀ ਤਾਂ ਕਰਦੇ ਹੀ ਆ, ਜਿਵੇਂ ਬੱਚੇ ਨੂੰ ਐਡਮਿਸ਼ਨ ਕਰਾਉਣਾ, ਮੰਥਲੀ ਫੀਸਾਂ ਪੇ ਕਰਨੀਆਂ, ਉਹਨਾਂ ਦੀਆਂ ਯੂਨੀਫਾਰਮਸ ਹੋ ਗਈਆਂ, ਬੁੱਕਸ ਹੋ ਗਈਆਂ, ਖਾਣ ਪੀਣ ਹੋ ਗਿਆ।
ਹਰ ਚੀਜ਼ ਤਰ੍ਹਾਂ ਦਾ ਉਹਨਾਂ ਦਾ ਖਰਚਾ ਚੁੱਕਦੇ ਆ, ਤੇ ਕੀ ਮਾਂ-ਬਾਪ ਉਹਨਾਂ ਦੀ ਇਹ ਮੁਸ਼ਕਲ ਦਾ ਖਰਚਾ ਨਹੀਂ ਚੁੱਕ ਸਕਦੇ? ਚੁੱਕ ਸਕਦੇ ਨੇ। ਮਾਂ ਪਿਓ ਨੂੰ ਆਪਣੀ ਗੱਲ ਦੱਸ ਦੇਣੀ ਚਾਹੀਦੀ ਆ। ਜੇ ਕੋਈ ਲੜਕੀ ਕਿਸੇ ਲੜਕੀ ਨੂੰ ਗਲਤ ਗਾਈਡ ਕਰਦੀ, ਉਹਨੂੰ ਵੀ ਦੱਸਣਾ ਚਾਹੀਦਾ ਕਿ ਮੰਮਾ, ਮੈਨੂੰ ਆਹ ਲੜਕੀ ਨੇ ਐਵੇਂ ਦੀ ਗੱਲ ਕੀਤੀ, ਮੈਂ ਇਹਦਾ ਕੀ ਜਵਾਬ ਦੇਵਾਂ? ਕਿਉਂਕਿ ਕਈ ਵਾਰਾਂ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਤੇ ਸਾਨੂੰ ਇੰਨੇ ਜ਼ਿਆਦਾ ਵਧੀਆ ਬਣਨ ਦੀ ਲੋੜ ਨਹੀਂ ਆ ਸਾਡੇ ਬੱਚਿਆਂ ਨੂੰ। ਸਾਡੇ ਬੱਚਿਆਂ ਨੂੰ ਇੱਕ ਮਤਲਬ ਕਹਿ ਸਕਦੇ ਮਜ਼ਬੂਤ ਖਾੜਕੂ ਟਾਈਪ ਦੇ ਬੰਦੇ ਬਣਨ ਦੀ, ਖਾੜਕੂ ਭਾਵ ਤੋਂ ਹੁੰਦਾ ਆ ਕਿ ਬੜਾ ਮਜ਼ਬੂਤ ਤੇ ਸੱਚਾ ਸੁੱਚਾ ਬੰਦਾ ਬਣਨ ਦੀ ਲੋੜ ਆ। ਇਸ ਕਰਕੇ ਆਪਣੇ ਮਾਂ ਬਾਪ ਨੂੰ ਜ਼ਰੂਰ ਦੱਸਣਾ ਚਾਹੀਦਾ ਕਿ ਇਹ ਜੇ ਕੋਈ ਬੱਚਾ ਗਲਤ ਉਹਨਾਂ ਨੂੰ ਗਾਈਡ ਕਰਦਾ ਹੋਵੇ ਤਾਂ ਕਿ ਉਸ ਬੁਰਾਈ ਨੂੰ ਉੱਥੇ ਹੀ ਰੋਕ ਦਿੱਤਾ ਜਾਵੇ। ਬੱਚਿਆਂ ਦਾ ਕਿਰਦਾਰ ਜਿੰਨਾ ਉੱਚਾ ਹੋਵੇਗਾ, ਬੱਚਿਆਂ ਦੀ ਜ਼ਿੰਦਗੀ 'ਚ ਜਿੰਨਾ ਸੱਚ ਹੋਵੇਗਾ, ਉਹ ਓਨਾ ਹੀ ਹੋਰ ਉੱਚਾ ਜ਼ਿੰਦਗੀ 'ਚ ਜਾਣਗੇ। ਉਹਨਾਂ ਦੀ ਜ਼ਿੰਦਗੀ 'ਚ ਓਨੀਆਂ ਹੀ ਉੱਚੀਆਂ ਰੋਸ਼ਨੀਆਂ ਹੋਣਗੀਆਂ ਤੇ ਉਹ ਬੜੇ ਫਖਰ ਦੇ ਨਾਲ, ਜਿੱਦਾਂ ਪੰਜਾਬੀ 'ਚ ਨਹੀਂ ਕਹਿੰਦੇ, ਲੱਤ ਤੇ ਲੱਤ ਰੱਖ ਕੇ ਬਹਿਣ ਦੇ ਯੋਗ ਹੋਣਗੇ। ਲੇਕਿਨ ਜਿਹੜੇ ਬੱਚੇ ਗਲਤ ਹੋ ਜਾਂਦੇ ਨੇ, ਜਿਹੜੇ ਗਲਤ ਰਾਹ ਤੇ ਚੱਲ ਪੈਂਦੇ ਨੇ ਆਪਣੇ ਦਿਮਾਗ ਦੀ ਸੋਚ ਸੋਚ ਕੇ, ਉਹ ਫਿਰ ਸਾਰੀ ਉਮਰ ਰਿਸ਼ਤੇਦਾਰੀ ਵਿੱਚ, ਆਲੇ ਦੁਆਲੇ, ਭਾਈਚਾਰੇ ਵਿੱਚ ਅੱਖ ਚੁੱਕ ਕੇ ਗੱਲ ਨਹੀਂ ਕਰ ਸਕਦੇ। ਉਹਨਾਂ ਨੂੰ ਸਾਰੀ ਉਮਰ ਸ਼ਰਮਿੰਦਗੀ ਵਾਲੀ ਜ਼ਿੰਦਗੀ ਜਿਊਣੀ ਪੈਂਦੀ ਆ। ਆਓ ਮੇਰੇ ਉਹ ਨਿੱਕੇ ਨਿੱਕੇ ਪਿਆਰੇ ਵਿਦਿਆਰਥੀਓ, ਬੱਚਿਓ, ਜ਼ਿੰਦਗੀ ਵਿੱਚ ਕਦੀ ਆਪਣੇ ਮਾਪਿਆਂ ਤੋਂ ਝੂਠ ਨਾ ਬੋਲੋ, ਕਦੀ ਮਾਪਿਆਂ ਕੋਲ ਲੁਕਾ ਕੇ ਨਾ ਰੱਖੋ। ਜੇ ਜ਼ਿੰਦਗੀ 'ਚ ਬੁਲੰਦੀਆਂ ਛੂਹਣੀਆਂ ਤਾਂ, ਸਰ ਕਰਨੀਆਂ ਤਾਂ, ਫਿਰ ਤੁਹਾਨੂੰ ਹਮੇਸ਼ਾ ਸੱਚ ਬੋਲਣਾ ਪਊਗਾ ਮਾਂ-ਬਾਪ ਤੋਂ, ਤੇ ਮਾਂ-ਬਾਪ ਹੀ ਤੁਹਾਡੇ ਅਸਲ ਗੁਰੂ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka.